ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ, ਜਿਸ ਤਰ੍ਹਾਂ ਪ੍ਰਮਾਤਮਾ ਨੇ ਉਹਦੇ ਵਿੱਚ ਇੰਨਾ ਹੌਸਲਾ ਪਾਇਆ ਵੀ ਅਸੀਂ ਤਾਂ ਉਸ ਦਿਨ, ਜਿਸ ਦਿਨ ਅਕਸ਼ ਬਿਮਾਰ ਹੋ ਗਿਆ ਸੀ ਗਰਾਊਂਡ 'ਚ, ਬਸ ਬਹੁਤ ਨਮੋਸ਼ ਜਿਹੇ ਹੋ ਗਏ ਸੀ, ਪਰ ਉਸਨੇ ਸਾਨੂੰ ਹ- ਗੱਲ ਕਰਕੇ ਸਾਡੇ ਨਾਲ ਫੋਨ ਤੇ ਸਾਨੂੰ ਇੰਨਾ ਹੌਸਲਾ ਦਿੱਤਾ ਕਿ ਨਹੀਂ ਮੰਮਾ, ਡੋਲਣਾ ਨਹੀਂ ਹੈਗਾ, ਇਹ ਤਾਂ ਆਉਂਦੇ ਜਾਂਦੇ ਰਹਿੰਦੇ ਹੈ, ਕੋਈ ਗੱਲ ਨਹੀਂ, ਜੇ ਸਿਹਤ ਵਿਗੜ ਗਈ, ਹਰ ਵਾਰ ਤਾਂ ਨਹੀਂ ਇਹੀ ਕੁਛ ਹੁੰਦਾ ਹੁੰਦਾ। ਮੈਂ ਆਪਾਂ ਇੱਥੇ ਜਿਹੜੀਆਂ ਵੀਕਨੈਸ ਨੇ ਉਹ ਦੂਰ ਕਰੂੰਗਾ, ਵੈਦਰ ਨਹੀਂ ਸ਼ੂਟ ਕਰਿਆ, ਕੋਈ ਗੱਲ ਨਹੀਂ, ਅੱਗੇ ਤੋਂ ਇਹ ਆਪਾਂ ਪਹਿਲਾਂ ਪ੍ਰਬੰਧ ਕਰਾਂਗੇ ਆਪਦੇ। ਤੇ ਉਸਦੇ ਹੌਸਲੇ ਦੇ ਨਾਲ ਸਾਡਾ ਹੀ ਦਿਲ ਸਟਰੋਂਗ ਹੋ ਗਿਆ। ਜਦੋਂ ਅੱਜ ਆਇਆਗਾ, ਉਸ ਦੇ ਵੱਲ ਦੇਖ ਕੇ ਅਸੀਂ ਹੋਰ ਵੀ ਜ਼ਿਆਦਾ ਖੁਸ਼ੀ ਮਹਿਸੂਸ ਕਰੀ ਜਾਂਦੇ ਹਾਂ ਵੀ ਸਾਡਾ ਬੱਚਾ ਨਹੀਂ, ਉਹ ਡਰਿਆ ਹੋਇਆ ਬੱਚਾ ਨਹੀਂ, ਸਾਡਾ ਬੱਚਾ ਦਲੇਰ ਬੱਚਾ ਹੈਗਾ, ਜਿਹਨੇ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਸਾਰੇ ਪਿੰਡ ਨੂੰ ਹੀ ਦਲੇਰ ਬਣਾਤਾ ਵੀ ਨਹੀਂ, ਤੁਸੀਂ ਅਕਸ਼ਦੀਪ ਤੋਂ ਉਹ ਉਮੀਦਾਂ ਨਾ ਰੱਖੋ ਵੀ ਹਾਂ ਅਕਸ਼ ਹਾਰ ਗਿਆ ਜਾਂ ਅਕਸ਼ ਸਫਲ ਨਹੀਂ ਹੋ ਸਕਿਆ। ਅਕਸ਼ ਤੋਂ ਉਹ ਉਮੀਦਾਂ ਰੱਖੋ ਵੀ ਆਉਣ ਵਾਲਾ ਸਮਾਂ ਗਾ ਜਿਹੜਾ, ਉਹ ਅਕਸ਼ ਦੇ ਨਾਲ ਨਾਲ ਹੀ ਜਾ ਜਾਣਾ ਜਾਊਗਾ, ਜਾਂ ਆਪਣਾ ਪਿੰਡ ਆ ਜਿਹੜਾ ਉਹ ਕਹਿੰਦੇ ਕਿ ਆਪਣੇ ਪੰਜਾਬ ਦੇ ਵਿੱਚ ਇੱਕ ਵੱਖਰੀ ਵਿਲੱਖਣਤਾ ਛੱਡੂਗਾ ਮੈਂ ਮੇਰੇ ਨਾਲ ਨਾਲ। ਇਹ ਦੇਖੋ ਜੀ, ਜਿਹੜਾ ਖਿਡਾਰੀ ਹੁੰਦਾਗਾ ਉਹਦੇ ਵਿੱਚ ਦੋ ਦਿਲ ਹੁੰਦੇ ਆ। ਇੱਕ ਤਾਂ ਆਮ ਆਦਮੀ ਵਾਲਾ ਦਿਲ ਹੁੰਦਾਗਾ ਵੀ ਆਪਾਂ ਨਾਰਮਲ ਪਰਸਨ ਆ, ਇੱਕ ਉਹ ਇੱਕ ਖਿਡਾਰੀ ਹੁੰਦਾਗਾ। ਉਹ ਖਿਡਾਰੀ ਆ ਜਿਹੜਾ, ਉਹ ਇਸ ਇਹ ਆਪਦੀ ਸਿਹਤ ਦਾ ਵੀ ਖਿਆਲ ਰੱਖਦਾ ਤੇ ਸਿਹਤ ਨੂੰ ਅਣਜਾਣਿਆ ਵੀ ਕਰਦਾਗਾ, ਜਿਵੇਂ ਅਕਸ਼ਦੀਪ ਨੇ ਕੀਤਾਗਾ। ਜੇ ਆਪਾਂ ਬਿਮਾਰ ਹੋ ਗਏ, ਆਪਾਂ ਨੂੰ ਬਹਾਨਾ ਹੀ ਮਿਲ ਜਾਂਦਾ ਵੀ ਆਪਾਂ ਤਾਂ ਬਿਮਾਰ ਆ ਪੈ ਜਾਣਾ, ਪਰ ਨਹੀਂ, ਉਹਨੇ ਇੱਥੇ ਦੇਖਿਆਗਾ ਵੀ ਇੱਥੇ ਇਕੱਲਾ ਮੈਂ ਬਿਮਾਰ ਨਹੀਂ ਹੈਗਾਗਾ, ਮੈਂ ਕਿਸੇ ਕੰਪੀਟੀਸ਼ਨ 'ਚ ਲੜਨ ਆਇਆਗਾ। ਉਹਨੇ ਉਸ ਦੇ ਆਪਣੇ ਸਰੀਰ ਨੂੰ ਸਟਰੋਂਗ ਕੀਤਾ, ਗਰਾਊਂਡ ਵਿੱਚ ਆਇਆ, ਪਰ ਜਦੋਂ ਜ- ਬਿਲਕੁਲ ਹੀ ਸ- ਜਵਾਬ ਦੇ ਗਈ ਆਪਣੀ ਸਿਹਤ, ਉਦੋਂ ਜ਼ਿਆਦਾ ਵਿਗੜਨ ਲੱਗੀ ਤਾਂ ਗਰਾਊਂਡ 'ਚ ਬਾਹਰ ਆਇਆ। ਸਾਨੂੰ ਤਾਂ ਇਹ ਲੱਗਦਾ ਸੀ ਵੀ ਅਕਸ਼ਦੀਪ ਇਸ ਤਰ੍ਹਾਂ ਨਹੀਂ ਆਉਣੇ, ਪਰ ਉਹਨਾਂ ਦੀ ਸਿਹਤ ਹੈ ਜਿਹੜੀ ਜ਼ਿਆਦਾ ਖਰਾਬ ਹੋਣ ਕਰਕੇ ਉਹ ਬਾਹਰ ਆ ਸਕੇ, ਪਰ ਉਹ ਰੇਸ ਪੂਰੀ ਕਰ ਸਕਦੇ ਸੀ ਨਹੀਂ ਤਾਂ।